ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆ ਸਾਡੇ ਗੁਰਸਿੱਖ ਦੀ ਭਾਈ ਗੁਰਦਿਆਲ ਸਿੰਘ ਭੁੱਲਰ ਦੀ ਦਸਤਾਰ ਵਧਾਈ ਗਈ ਇਹਨਾਂ ਲੋਕਾਂ ਨੇ, ਨਸ਼ੇੜੀਆਂ ਲੋਕਾਂ ਨੇ, ਸ਼ਰਾਬੀਆਂ ਨੇ। ਇਸ ਕਰਕੇ ਅਸੀਂ ਜਥੇਬੰਦੀਆਂ ਵੱਲੋਂ ਬਾਬਾ ਜੋਗਾ ਸਿੰਘ ਬਾਬਾ ਬਕਾਲਾ ਸਾਹਿਬ ਤੋਂ ਤੇ ਆਪਣਾ ਬਾਬੇ ਬਿਧੀ ਚੰਦ ਸਾਹਿਬ ਵੱਲੋਂ ਸਿੰਘ ਆਏ ਆ। ਇਹ ਕਰਕੇ ਜੇ ਇਹਨਾਂ ਨੇ ਸਾਡੀ ਐਸਐਸਪੀ ਦਫ਼ਤਰ ਵੀ ਅਸੀਂ ਗਏ ਆ, ਉੱਥੇ ਵੀ ਉਹਨਾਂ ਦੱਸਿਆ ਵੀ ਨਹੀਂ ਅੱਜ ਇੱਥੇ ਹੈਗੇ। ਡੀਐਸਪੀ ਦਫ਼ਤਰ ਗਏ ਆ, ਉੱਥੇ ਵੀ ਸਾਨੂੰ ਨਹੀਂ ਮਿਲੇ। ਐਸਐਚਓ ਆ ਛਤਰ ਥਾਣਾ, ਉੱਥੇ ਗਏ, ਉਹ ਵੀ ਨਹੀਂ ਮਿਲੇ।
ਹਾਂਜੀ,
ਜੇ ਕਿਤੇ ਸਾਡੀਆਂ ਮਤਲਬ ਜਿਹੜਾ ਸਿੱਖ ਦੀ ਦਸਤਾਰ ਦਾ ਇਹਨਾਂ ਨੇ ਮੁੱਲ ਨਾ ਪਾਇਆ, ਜੋ ਇਹ ਦੋ ਸੌ ਪਚਾਨਵੇਂ, ਚਾਰ ਸੌ ਬਵੰਜਾ, ਤਿੰਨ ਸੌ ਚੁਰੰਜਾ ਜੇ ਧਾਰਾ ਨਾ ਲੱਗੀਆਂ, ਇਹਨਾਂ 'ਚ ਵਾਧਾ ਨਾ ਕੀਤਾ ਗਿਆ, ਫਿਰ ਅਸੀਂ ਵੱਧ ਤੋਂ ਵੱਧ ਆਣ ਕੇ ਫੌਜ ਸਾਰੀ ਆਣ ਕੇ ਘਿਰਾਓ ਕਰਾਂਗੇ ਇਹਨਾਂ ਅਫਸਰਾਂ ਦਾ। ਇਹ ਕਰਕੇ ਹੁਣ ਬੇਨਤੀ ਕਰਦੇ ਹਾਂ ਅਸੀਂ ਨਿਮਰਤਾ ਸਹਿਜ ਵੀ ਸਾਡੇ ਸਿੱਖ ਦੀ ਦਸਤਾਰ ਦਾ ਮੁੱਲ ਪਾਇਆ ਜਾਵੇ। ਜੇਕਰ ਮੁੱਲ ਨਾ ਪਾਉਣਗੇ, ਫਿਰ ਖਾਲਸਾ ਫੌਜ ਸਾਰੀ ਇਕੱਠੀ ਹੋ ਕੇ ਮੁੱਲ ਪਾਇਆ ਜਾਊਗਾ। ਇਹਨਾਂ ਲੋਕਾਂ ਦੋਸ਼ੀਆਂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਬੰਦੇ ਦੇ ਪੁੱਤ ਬਣ ਜਾਓ। ਇਹ ਦਸਤਾਰ ਗੁਰੂ ਨਾਨਕ ਸਾਹਿਬ ਦੀ ਆ, ਇਹ ਦਸਤਾਰ ਕਿਸੇ ਬੰਦੇ ਦੀ ਨਹੀਂ ਜਿਹਨੂੰ ਹੱਥ ਪਾਉਂਦੇ ਭੱਜ ਕੇ। ਕੇਸਾਧਾਰੀ ਸਾਡਾ ਸਿੱਖ ਹੀ ਦਸਤਾਰਧਾਰੀ, ਇਹਨਾਂ ਬਹੁਤ ਜ਼ਿਆਦਾ ਗਲਤੀ ਕੀਤੀ ਇਹ ਕੰਮ ਕਰਕੇ। ਜੇ ਗੁੰਡਾਗਰਦੀ ਇਹੋ ਜਿਹੀ ਦਿਖਾਉਂਦੇ ਰਹਿਣਗੇ ਤੇ ਗੁੰਡਾਗਰਦੀ ਨੂੰ ਅਸੀਂ ਠੱਲ ਪਾਉਣ ਜਾਣਦੇ ਆ, ਫਿਰ ਖਾਲਸਾ ਫੌਜ ਠੱਲ ਪਾਊਗੀ। ਇਸ ਕਰਕੇ ਅਫਸਰਾਂ ਅਗਾੜੀ ਵੀ ਇਹੋ ਬੇਨਤੀ ਆ, ਸਾਡੀ ਸਰਕਾਰ ਅਗਾੜੀ ਵੀ, ਪ੍ਰਸ਼ਾਸਨ ਅਗਾੜੀ ਵੀ, ਵੀ ਇਹ ਧਾਰਾਂ ਲਾਉਣ, ਇਹਨਾਂ ਧਾਰਾਂ ਦੇ ਵਿੱਚ ਵਾਧਾ ਕਰਨ, ਇਹਨਾਂ ਨੂੰ ਨੱਥ ਪਾਈ ਜਾਵੇ। ਤੇ ਜੇ ਇਹ ਕਾਨੂੰਨੀ ਕਾਰਵਾਈ ਨਾ ਆਈ ਤੇ ਫਿਰ ਜੋ ਵੀ ਹੋ ਸਕਿਆ ਹੋਊਗਾ। ਤੇ ਇਸ ਕਰਕੇ ਮਤਲਬ ਜਿਹੜਾ ਵਾ ਇਹ ਇਸ ਚੀਜ਼ ਨੂੰ ਜਿਹੜਾ ਆ ਵੀ ਸੰਕੋਚ ਕਰ ਲੈਣ ਅਫਸਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।